Everyone, welcome or welcome back to my channel. Physical education the video series ਦੇ ਵਿੱਚ ਅੱਜ ਬਹੁਤ ਹੀ ਇੰਪੋਰਟੈਂਟ ਟੌਪਿਕ ਕਰਾਂਗੇ, ਐਂਡੋਕਰਾਈਨ ਸਿਸਟਮ, ਅੰਤਰ ਰਿਸਾਵੀ ਗ੍ਰੰਥੀ ਪ੍ਰਣਾਲੀ ਵੀ ਇਹਨੂੰ ਕਹਿੰਦੇ ਆ, ਅੰਤਰ ਰਿਸਾ ਗ੍ਰੰਥੀ ਪ੍ਰਣਾਲੀ ਵੀ ਇਸ ਨੂੰ ਕਹਿੰਦੇ ਆ। ਤੇ ਬਹੁਤ ਹੀ ਇੰਪੋਰਟੈਂਟ ਇਹ ਟੌਪਿਕ ਹੈ ਤੇ ਸਿਲੇਬਸ ਦੇ ਵਿੱਚ ਇਨਕਲੂਡਡ ਹੈ। ਬਹੁਤ ਸਾਰੇ ਬੱਚੇ ਕਮੈਂਟ ਕਰਕੇ ਕਹਿ ਰਹੇ ਕਿ ਮੈਮ, ਇਹ ਸਿਲੇਬਸ 'ਚ ਨਹੀਂ ਹੈ, ਤਾਂ ਪੁਰਾਣੀਆਂ ਬੁੱਕਸ 'ਚੋਂ ਤੁਸੀਂ ਤਿਆਰ ਕਰ ਰਹੇ ਹੋ, ਉਸ 'ਚ ਸਿਲੇਬਸ ਅਪਡੇਟਡ ਨਹੀਂ ਹੈਗਾ, ਨਵੇਂ ਸਿਲੇਬਸ ਦੇ ਅਕੋਰਡਿੰਗ ਤਿਆਰੀ ਕਰੋ। ਸਿਲੇਬਸ ਤੁਹਾਨੂੰ ਕਿੱਥੇ ਮਿਲੂਗਾ? ਟੈਲੀਗ੍ਰਾਮ ਦੇ ਉੱਤੇ, ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਮੇਰੇ ਚੈਨਲ ਦੇ ਉੱਤੇ ਹੋਰ ਵੀ ਸਬਜੈਕਟਸ ਦੀਆਂ ਵੀਡੀਓ ਸੀਰੀਜ਼, ਹੋਰ ਵੀ ਇੰਪੋਰਟੈਂਟ ਕੁਐਸਚਨ ਸਬਜੈਕਟਸ ਦੇ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਤੁਹਾਨੂੰ ਲੱਭ ਜਾਣਗੇ। ਤੇ ਇਹ ਜਿਹੜਾ ਤੁਹਾਡਾ physical education ਦਾ ਕੰਟੈਂਟ ਹੈ, ਇਹ ਵੀ ਤੁਹਾਨੂੰ ਇੱਕ ਹੀ ਪਲੇਲਿਸਟ 'ਚ ਮਿਲ ਜੂ। ਪੁਰਾਣੇ ਵਾਲੇ ਚੈਨਲ ਦੀਆਂ ਵੀ ਪਲੇਲਿਸਟਾਂ, ਨਵੇਂ ਵਾਲੇ ਚੈਨਲ ਦੀਆਂ ਵੀ ਪਲੇਲਿਸਟਾਂ ਮੈਂ ਨਵੇਂ ਚੈਨਲ ਦੇ ਉੱਤੇ ਆਪਣੇ Meet Study Hub two point O ਦੇ ਉੱਤੇ ਪਾ ਦਿੱਤੀਆਂ ਨੇ। ਦੋਨੋਂ ਹੀ ਚੈਨਲਸ ਨੂੰ ਫੋਲੋ ਕਰ ਲਓ, Meet Study Hub ਤੇ Meet Study Hub two point O, ਤਾਂ ਕਿ ਫਿਊਚਰ ਦੇ ਵਿੱਚ ਅਗਰ ਕੋਈ ਵੀ videos ਮੈਂ ਅਪਲੋਡ ਕਰਦੀ ਹਾਂ, ਤੁਹਾਡੇ ਤੱਕ ਝੱਟ ਦੇਣੇ ਪਹੁੰਚ ਜਾਵੇ। ਸੋ ਸਟਾਰਟ ਕਰਦੇ ਹਾਂ। ਅੰਤਰ ਰਿਸਾ ਗ੍ਰੰਥੀ ਪ੍ਰਣਾਲੀ ਹੁੰਦੀ ਕੀ ਹੈ? ਤਾਂ ਦੇਖੋ, ਅੰਤਰ ਰਿਸਾ ਗ੍ਰੰਥੀ ਪ੍ਰਣਾਲੀ ਕਈ ਤਰ੍ਹਾਂ ਦੀਆਂ ਵਹਿਣੀਆਂ ਰਹਿਤ ਗ੍ਰੰਥੀ ਬਣੀ ਹੋਈ ਹੁੰਦੀ ਹੈ, ਠੀਕ ਹੈ। ਵਹਿਣੀਆਂ ਜਿਹੜੀਆਂ ਹੈ ਇਹਦੇ ਵਿੱਚ ਨਹੀਂ ਹੁੰਦੀਆਂ ਹੈਗੀਆਂ। ਐਂਡੋਕਰਾਈਨ ਇੱਕ ਯੂਨਾਨੀ ਸ਼ਬਦ ਹੈ ਜਿਸ ਦਾ ਮਤਲਬ ਹੈ ਅੰਦਰੂਨੀ ਰਿਸਾ, ਇੰਟਰਨਲ ਕੋਈ ਸੀਕ੍ਰੇਸ਼ਨ ਹੋ ਰਹੀ ਹੈ, ਅੰਦਰ ਜਿਹੜਾ ਪ੍ਰੋਸੈਸ ਚੱਲ ਰਿਹਾ, ਠੀਕ ਹੈ। ਇਹ ਗ੍ਰੰਥੀਆਂ ਇਕੱਠੀਆਂ ਸਮੂਹ 'ਚ, ਗਰੁੱਪ 'ਚ ਪਈਆਂ ਹੁੰਦੀਆਂ ਨੇ, ਕਿਉਂਕਿ ਇਹ ਆਪਣੇ ਹਾਰਮੋਨਸ ਸਿੱਧੇ ਹੀ ਖੂਨ 'ਚ ਜਿਹੜੀਆਂ ਨੇ ਫਲੋ ਕਰਦੀਆਂ ਨੇ, ਵਗਾਉਂਦੀਆਂ ਨੇ। ਅੰਤਰਿਸਾ ਗ੍ਰੰਥੀਆਂ ਦੂਜੀਆਂ ਗ੍ਰੰਥੀਆਂ ਜਿਵੇਂ ਕਿ ਥੁੱਕ ਵਾਲੀ ਗ੍ਰੰਥੀ ਹੈ, ਪਸੀਨੇ ਵਾਲੀ ਗ੍ਰੰਥੀ ਹੈ, ਇਸ ਤੋਂ ਇਹ ਅਲੱਗ ਹੁੰਦੀ ਹੈ। ਜਿਹੜੀ ਐਂਡੋਕਰਾਈਨ ਗਲੈਂਡਸ ਹੁੰਦੇ ਨੇ, ਐਂਡੋਕਰਾਈਨ ਸਿਸਟਮ ਹੁੰਦਾ, ਇਹ ਬਾਕੀ ਦੀਆਂ ਗ੍ਰੰਥੀਆਂ, ਬਾਕੀ ਦੇ ਗਲੈਂਡਸ ਲਾਈਕ ਥੁੱਕ ਵਾਲੇ ਸੈਲ ਸਲਾਈਵਰੀ ਗਲੈਂਡਸ ਨੇ ਜਾਂ ਫਿਰ ਤੁਸੀਂ ਕਹਿ ਲਓ ਵੀ ਪਸੀਨੇ ਵਾਲੇ ਗਲੈਂਡਸ ਨੇ, ਉਹਨਾਂ ਤੋਂ ਇਹ ਡਿਫਰੈਂਟ ਹੁੰਦੀਆਂ ਨੇ, ਕਿਉਂਕਿ ਉਹ ਆਪਣੇ ਦਰਵ ਨੂੰ ਵਹਿਣੀਆਂ ਰਾਹੀਂ ਨਹੀਂ ਵਗਾਉਂਦੀਆਂ, ਠੀਕ ਹੈ। ਤਾਂ ਇਹ ਤਾਂ ਸਿੱਧਾ ਹੀ ਖੂਨ ਦੇ ਵਿੱਚ ਵਗਾਉਂਦੀਆਂ ਨੇ ਆਪਣੇ ਹਾਰਮੋਨਸ ਨੂੰ, ਹੈ ਨਾ। ਲੇਕਿਨ ਜਿਹੜੀਆਂ ਦੂਜੀਆਂ ਹੁੰਦੀਆਂ ਨੇ, ਸਿੱਧਾ ਹੀ ਖੂਨ ਦੇ ਵਿੱਚ ਹਾਰਮੋਨਸ ਜਿਹੜੇ ਨਹੀਂ ਵਗਾਉਂਦੀਆਂ, ਠੀਕ ਹੈ, ਕਿਉਂਕਿ ਉਹ ਆਪਣੇ ਦਰਵ ਨੂੰ ਵਹਿਣੀਆਂ ਰਾਹੀਂ ਨਹੀਂ ਵਗਾਉਂਦੀਆਂ। ਤਾਂ ਇਹ ਡਿਫਰੈਂਸ ਇਹਨਾਂ ਗ੍ਰੰਥੀਆਂ ਦੇ ਵਿੱਚ ਹੈਗਾ, ਐਂਡੋਕਰਾਈਨ ਤੇ ਦੂਜੀਆਂ ਥੁੱਕ ਵਾਲੀਆਂ ਤੇ ਪਸੀਨੇ ਵਾਲੀਆਂ ਗ੍ਰੰਥੀਆਂ 'ਚ। ਅੰਤਰਿਸਾ ਗ੍ਰੰਥੀਆਂ ਦੇ ਵਿੱਚ ਕਾਫੀ ਤਰ੍ਹਾਂ ਦੇ ਹਾਰਮੋਨਸ ਜਿਹੜੇ ਨੇ ਫਲੋ ਕਰਦੇ ਨੇ, ਵਗਦੇ ਨੇ। ਹਾਰਮੋਨ ਆਪਾਂ ਪਿੱਛੇ ਪੜ੍ਹ ਕੇ ਹਟੇ ਹਾਂ ਕਿ ਜਿਹੜਾ ਐਂਡੋਕਰਾਈਨ ਹੈ, ਇਹ ਵੀ ਇੱਕ ਯੂਨਾਨੀ ਸ਼ਬਦ ਹੈ ਜਿਹਦਾ ਅਰਥ ਹੈ ਇੰਟਰਨਲ ਸੀਕ੍ਰੇਸ਼ਨ, ਤੇ ਹਾਰਮੋਨ ਵੀ ਜਿਹੜਾ ਹੈ ਇੱਕ ਯੂਨਾਨੀ ਸ਼ਬਦ ਹੈ, ਉਤੇਜਿਤ ਕਰਨ ਲਈ ਹਿਲਾਉਣਾ, ਠੀਕ ਹੈ। ਤਾਂ ਇਹਦਾ ਜਿਹੜਾ ਹੈ ਮੇਨ ਉਹ ਅਰਥ ਹੈ ਗ੍ਰੰਥੀਆਂ ਦਾ। ਹੁਣ ਦੇਖੋ, ਗਲੈਂਡਸ ਦਾ ਜਿਹੜਾ ਹੈ ਕੀ ਅਰਥ ਹੈ, ਉਹਨਾਂ ਦਾ ਟਿਕਾਣਾ, ਉਹਨਾਂ ਦੀ ਲੋਕੇਸ਼ਨ ਕਿਹੜੀ ਕਿਹੜੀ ਜਿਹੜੀ ਹੈ ਗਲੈਂਡ ਕਿੱਥੇ ਕਿੱਥੇ ਹੁੰਦਾ ਅਤੇ ਕਾਰਜ, ਉਹਨਾਂ ਵੱਲੋਂ ਪੈਦਾ ਕੀਤੇ ਹਾਰਮੋਨਸ ਕਿਹੜੇ ਕਿਹੜੇ ਨੇ। ਤਾਂ ਇਹ ਛੋਟੇ ਪ੍ਰਸ਼ਨ ਉੱਤਰ 'ਚ ਵੀ ਤੁਹਾਨੂੰ ਪੁੱਛਿਆ ਜਾ ਸਕਦਾ ਹੈ, ਪਿਚੂਟਰੀ ਗ੍ਰੰਥੀ ਕਿਹੜੀ ਹੈ, ਥਾਇਰੋਇਡ ਗ੍ਰੰਥੀ ਕਿਹੜੀ ਹੈ, ਥਾਈਮਸ ਗ੍ਰੰਥੀ ਕਿਹੜੀ ਹੈ, ਐਡਰੀਨਲ ਗ੍ਰੰਥੀ ਕਿਹੜੀ ਹੈ, ਪੈਨਕ੍ਰੀਆਸ ਜਿਹੜੀ ਹੈ ਕਿਹੜੀ ਹੈ, ਠੀਕ ਹੈ, ਪੀਨੀਅਲ, ਅੰਡਕੋਸ਼, ਅੰਡਕੋਸ਼ ਮਰਦਾਂ ਵਾਲਾ ਤੇ ਔਰਤਾਂ ਵਾਲਾ। ਤਾਂ ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਸ਼ੋਰਟ ਦੇ ਵਿੱਚ ਪੁੱਛਿਆ ਜਾ ਸਕਦਾ, ਠੀਕ ਹੈ। ਮੈਂ ਤੁਹਾਨੂੰ ਇੰਪੋਰਟੈਂਟ ਕੁਐਸਚਨ ਪਾਏ ਨੇ, ਉਹਦੇ 'ਚ ਵੀ ਮੈਂ ਦੱਸਿਆ ਕਿ ਇਹ ਜਿਹੜੇ ਨੇ ਨਾ ਗਲੈਂਡ, ਔਰਗਨ ਕੁਛ ਵੀ ਹੈ, ਐਂਜ਼ਾਈਮ ਇਹ ਛੱਡਦੇ ਨੇ, ਤੇ ਸਾਰੇ ਕੁਐਸਚਨ ਜਿਹੜੇ ਨੇ ਇੰਪੋਰਟੈਂਟ ਹੈ। ਤਾਂ ਇਹ ਤੁਸੀਂ ਜਿਹੜਾ ਹੈ ਡਰੋ ਕਰਕੇ, ਐਦਾਂ ਡਰੋ ਕਰਕੇ ਆਉਣਾ, ਠੀਕ ਹੈ। ਬਲੈਕ ਐਂਡ ਵਾਈਟ ਵਾਲਾ ਡਰੋ ਕਰਿਓ ਤੇ ਇਸ ਨੂੰ ਲੇਬਲ ਕਰਕੇ ਵੀ ਆਪਾਂ ਆਉਣਾ।
ਤੇ ਇਸ ਦੀ ਸਕਰੀਨਸ਼ਾਟ ਲੈ ਲਓ ਤੁਸੀਂ, ਠੀਕ ਹੈ। ਪਿਚੂਟਰੀ ਗ੍ਰੰਥੀ ਕਿੱਥੇ ਹੁੰਦੀ ਹੈ, ਥਾਇਰੋਇਡ ਕਿੱਥੇ ਹੁੰਦੀ ਆ, ਪੀਨੀਅਲ ਕਿੱਥੇ ਹੁੰਦੀ ਹੈ, ਠੀਕ ਹੈ। ਇਹ ਸਾਰੇ, ਐਡਰਨਲ ਕਿੱਥੇ ਹੁੰਦਾ ਹੈਗਾ, ਪੈਨਕ੍ਰੀਆਸ ਤੇ ਅੰਡਕੋਸ਼, ਹੈ ਨਾ। ਇਹ ਸਾਰੇ ਕੁਐਸਚਨ ਜਿਹੜੇ ਨੇ ਤੁਹਾਨੂੰ ਸ਼ੋਰਟ 'ਚ ਪੁੱਛੇ ਜਾ ਸਕਦੇ ਨੇ। ਤਾਂ ਪਿਚੂਟਰੀ ਗਲੈਂਡ ਕਿੱਥੇ ਹੁੰਦਾ? ਤਾਂ ਦੇਖੋ, ਇਹ ਗ੍ਰੰਥੀ ਜਿਹੜੀ ਹੈਗੀ ਹੈ ਵਿਚਕਾਰਲੇ ਮੱਧ ਦਿਮਾਗ ਦੇ ਆਧਾਰ ਦੇ ਨਜ਼ਦੀਕ ਹੁੰਦੀ ਹੈ, ਠੀਕ ਹੈ। ਤਾਂ ਇੱਥੇ ਹੁੰਦੀ ਹੈ ਪਿਚੂਟਰੀ ਗ੍ਰੰਥੀ, ਇਹਨਾਂ ਨੇ ਦੱਸਿਆ ਹੋਇਆ, ਠੀਕ ਹੈ। ਤੇ ਪਿਚੂਟਰੀ ਗ੍ਰੰਥੀ ਲਗਭਗ ਇੱਕ ਮਟਰ ਦੇ ਦਾਣੇ ਦੇ ਆਕਾਰ ਦੀ ਹੁੰਦੀ ਹੈ, ਇੱਕ ਛੋਟੀ ਜਿਹੀ ਮਟਰ ਦੇ ਦਾਣਾ, ਮਟਰ ਦਾ ਦਾਣਾ ਦੇਖਿਆ ਨਾ ਆਪਾਂ ਨੇ ਪੀਸ ਦਾ, ਤੇ ਉਹਦੇ ਦਾਣੇ ਦੇ ਆਕਾਰ ਦੀ ਇਹ ਪਿਚੂਟਰੀ ਗਲੈਂਡ ਹੁੰਦਾ। ਇਸ ਨੂੰ ਮਾਸਟਰ ਗਲੈਂਡ ਵੀ ਕਿਹਾ ਜਾਂਦਾ ਹੈਗਾ, ਕਿਉਂਕਿ ਇਹ ਦੂਸਰੀਆਂ ਜਿਹੜੀਆਂ ਐਂਡੋਕਰਾਈਨ ਗ੍ਰੰਥੀਆਂ ਨੂੰ ਕੰਟਰੋਲ ਕਰਦੀ ਹੈ। ਜਿਵੇਂ ਆਪਣਾ ਦਿਮਾਗ ਪੂਰੀ ਬਾਡੀ ਨੂੰ ਕੰਟਰੋਲ ਕਰਦਾ ਨਾ, ਉੱਦਾਂ ਹੀ ਜਿਹੜੀ ਪਿਚੂਟਰੀ ਗਲੈਂਡ ਜਿਹੜੀ ਕਿ ਦਿਮਾਗ ਦੇ ਵਿੱਚ ਹੁੰਦੀ ਹੈ, ਇਹ ਮਟਰ ਦੇ ਦਾਣੇ ਵਰਗੀ ਹੁੰਦੀ ਹੈ, ਮਾਸਟਰ ਗਲੈਂਡ ਹੁੰਦੀ ਹੈ ਤੇ ਇਹ ਹੋਰ ਐਂਡੋਕਰਾਈਨ ਗਲੈਂਡਸ ਨੂੰ ਵੀ ਕੀ ਕਰਦੀ ਹੈ? ਕੰਟਰੋਲ ਕਰਦੀ ਹੈ। ਇਸ ਦੇ ਲੋਬਸ ਬਣੇ ਹੋਏ ਹੁੰਦੇ ਨੇ, ਜਿਨ੍ਹਾਂ ਚੋਂ ਹਾਰਮੋਨ ਜਿਹੜੇ ਨੇ, ਵੱਖੋ ਵੱਖਰੇ ਹਾਰਮੋਨ ਕੀ ਨੇ, ਵਗਦੇ ਰਹਿੰਦੇ ਨੇ। ਰਸਾਅ ਮਤਲਬ ਵਗਦੇ ਰਹਿੰਦੇ ਨੇ, ਠੀਕ ਹੈ। ਤੇ ਥੋੜੀ ਟਫ ਲੈਂਗੁਏਜ ਦਿੱਤੀ ਹੋਈ ਹੈ, ਮੈਂ ਤੁਹਾਨੂੰ ਈਜ਼ੀ ਕਰਕੇ ਦੱਸ ਰਹੀ ਹਾਂ। ਤੇ ਇਹਨਾਂ ਨੂੰ ਅਗਲੇਰੀ, ਪਿਛਲੇਰੀ ਜਿਹੜੇ ਨੇ, ਅੱਗੇ ਪਿੱਛੇ ਵਾਲੇ ਲੋਬਸ ਵੀ ਕਿਹਾ ਜਾਂਦਾ, ਜਿਨ੍ਹਾਂ ਚੋਂ ਵੱਖ-ਵੱਖ ਹਾਰਮੋਨਸ ਜਿਹੜੇ ਨੇ ਵਗਦੇ ਰਹਿੰਦੇ ਨੇ। ਇੱਕ ਤਰ੍ਹਾਂ ਦੇ ਹਾਰਮੋਨ ਨਹੀਂ, ਵੱਖੋ ਵੱਖਰੇ ਹਾਰਮੋਨ ਜਿਹੜੇ ਨੇ ਅਗਲੇਰੀ ਤੇ ਪਿਛਲੇਰੀ ਲੋਬਸ ਦੇ ਵਿੱਚ ਵਹਿੰਦੇ ਰਹਿੰਦੇ ਨੇ। ਅਗਲੇਰੀ ਜਿਹੜੀ ਲੋਬ ਹੈ, ਸਿਕ੍ਰੇਸ਼ਨ ਆਫ ਐਂਟੀਰੀਅਰ ਲੋਬ, ਠੀਕ ਹੈ। ਤਾਂ ਐਂਟੀਰੀਅਰ ਲੋਬ ਕੀ ਕਰਦਾ ਹੈ? ਅਗਲੇਰੇ ਵਾਲਾ, ਠੀਕ ਹੈ, ਜਿਹੜਾ ਅੱਗੇ ਵਾਲਾ ਹੁੰਦਾ, ਤੇ ਇਹ ਬਹੁਤ ਸਾਰੇ ਹਾਰਮੋਨ ਪੈਦਾ ਕਰਦਾ ਹੈ, ਲਾਈਕ ਗਰੋਥ ਕਰਨ ਵਾਲਾ, ਠੀਕ ਹੈ, ਆਪਣੀ ਜਿਹੜੇ ਗਰੋਥ ਦੇ ਵਿੱਚ ਹੈਲਪ ਕਰਦਾ ਹੈ, ਸਰੀਰ ਦਾ ਵਾਧਾ ਕਰਦਾ ਹੈ, ਠੀਕ ਹੈ। ਤਾਂ ਬੱਚਿਆਂ ਬਚਪਨ ਦੇ ਵਿੱਚ ਜਿਹੜਾ ਇਸ ਗ੍ਰੰਥੀ ਵੱਲੋਂ ਲੋੜ ਤੋਂ ਵੱਧ ਰਿਸਾਅ ਜਿਹੜਾ ਹੈ ਵਿਸ਼ਾਲਤਾ ਨੂੰ ਉਤਪੰਨ ਕਰਦਾ ਹੈ। ਤੇ ਜੇ ਇਸ ਗ੍ਰੰਥੀ ਦੇ ਵਿੱਚ, ਫੋਰ ਐਗਜ਼ਾਮਪਲ, ਬਹੁਤ ਹੀ ਜ਼ਿਆਦਾ ਇਹਦੇ ਵਿੱਚੋਂ ਜਿਹੜੇ ਨੇ ਗ੍ਰੰਥੀ ਚੋਂ ਹਾਰਮੋਨਸ ਜਿਹੜੇ ਰਿਸਾਅ ਹੋ ਰਹੇ ਨੇ, ਤਾਂ ਬੱਚੇ ਦਾ ਕੱਦ ਕਾਠ ਵਧੀਆ ਹੋਏਗਾ, ਹੈ ਨਾ। ਜੇ ਘੱਟ ਰਿਸਾਅ ਹੋ ਰਿਹਾ ਬਚਪਨ ਦੇ ਵਿੱਚ, ਤਦ ਬੱਚਾ ਜਿਹੜਾ ਹੈ ਛੋਟੇ ਆਕਾਰ ਦਾ, ਬੌਣਾ ਜਿਹੜਾ ਹੈ ਰਹਿ ਜਾਂਦਾ। ਤਾਂ ਇਹ ਗ੍ਰੰਥੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਵਾਧੇ ਵਾਲੀ ਗ੍ਰੰਥੀ ਹੁੰਦੀ ਹੈ, ਗਰੋਥ ਵਾਲੀ। ਸੋ ਅੱਗੇ ਟੀ ਐਸ ਐਚ ਤੋਂ ਦੇਖੋ, G S H, T S H, ਇਹਨਾਂ ਦੇ ਨਾਮ ਤੁਸੀਂ ਯਾਦ ਕਰ ਸਕਦੇ ਹੋ ਅਗਰ ਤੁਹਾਨੂੰ ਪ੍ਰੋਪਰ ਨਹੀਂ ਬੋਲਣਾ ਆ ਰਿਹਾ ਤਾਂ। ਐਡਰੀਨੋ ਕੋਰਟੀਕੋਟ੍ਰੋਪਿਕ ਜਿਹੜਾ ਹੈ ਹਾਰਮੋਨ, ਠੀਕ ਹੈ, ਤਾਂ ਇਹਦਾ ਨਾਮ ਯਾਦ ਕਰ ਲਿਓ। A C T H ਵੀ ਇਹਨੂੰ ਕਹਿੰਦੇ ਆ। ਇਹ ਹਾਰਮੋਨ ਐਡਰੀਨਲ ਕਾਰਟੈਕਸ, ਠੀਕ ਹੈ, ਐਡਰੀਨਲ ਕਾਰਟ ਕਾਰਟੈਕਸ ਹੈ ਜਿਹੜਾ, ਇਹਦੀ ਕਾਰਵਾਈ ਨੂੰ ਇਹ ਜਿਹੜਾ ਕੰਟਰੋਲ ਕਰਦਾ ਹੈ। ਐਂਟੀ ਡਾਇਯੂਰੇਟਿਕ ਜਿਹੜਾ ਹੈ ਇਹ ਹਾਰਮੋਨ ਗੁਰਦੇ ਦੀ ਕਿਰਿਆ ਨੂੰ, ਏ ਡੀ ਐਚ ਵਾਲਾ ਕੀ ਕਰਦਾ? ਗੁਰਦੇ ਦੀ ਜਿਹੜੀ ਹੈਗੀ ਕਿਰਿਆ ਨੂੰ, ਕਿਡਨੀ ਦੀ ਜਿਹੜੀ ਕਿਰਿਆ ਨੂੰ ਜਿਹੜਾ ਹੈ ਇਹ ਕੰਟਰੋਲ ਕਰਦਾ ਹੈ ਤੇ ਗੁਰਦੇ ਵੱਲੋਂ ਪੈਦਾ ਕੀਤੇ ਪਾਣੀ ਦੀ ਮਾਤਰਾ ਨੂੰ ਕੀ ਕਰਦਾ? ਕੰਟਰੋਲ ਕਰਦਾ, ਠੀਕ ਹੈ। ਤੇ ਆਕਸੀਟੋਸਿਸ ਕੀ ਹੋਇਆ ਹਾਰਮੋਨ? ਇਹ ਹਾਰਮੋਨ ਦਾ ਰਿਸਾਅ ਬੱਚੇ ਦੇ ਜਨਮ ਵੇਲੇ ਬੱਚੇਦਾਨੀ ਨੂੰ ਸੁੰਗੜਨ ਲਈ ਜਿਹੜਾ ਹੈ ਉਕਸਾਉਂਦਾ, ਠੀਕ ਹੈ। ਜਦੋਂ ਬੱਚੇ ਦਾ ਜਨਮ ਹੁੰਦਾ ਤਾਂ ਉਸ ਟਾਈਮ ਬੱਚੇਦਾਨੀ ਸੁੰਗੜਨ ਦੇ ਲਈ ਇਹ ਹਾਰਮੋਨ ਜਿਹੜਾ ਹੈ ਜਿਹੜਾ ਹੈ ਖਾਸੀ ਵਧੀਆ ਭੂਮਿਕਾ ਜਿਹੜੀ ਹੈ ਨਿਭਾਉਂਦਾ। ਤਾਂ ਕਹਿਣ ਦਾ ਮਤਲਬ ਇਹ ਜਿਹੜੇ ਹੈਗੇ ਨੇ, ਆਪਾਂ ਇੱਕ ਇੱਕ ਲਾਈਨ ਦੇ ਵਿੱਚ ਵੀ ਕਰ ਸਕਦੇ ਹੋ ਤੁਸੀਂ। ਜੀ ਐਸ ਐਚ ਦਾ ਨਾਮ, ਟੀ ਸੀ ਐਚ, ਠੀਕ ਹੈ, ਥਾਇਰਾਇਡ ਵਾਲਾ, ਜੀ ਸੀ ਜੀ ਐਸ ਐਚ ਜਿਹੜਾ ਹੈਗਾ ਗਰੋਥ, ਜੀ ਫੋਰ ਗਰੋਥ ਹੋ ਗਿਆ, ਟੀ ਫੋਰ ਥਾਇਰਾਇਡ ਹੋ ਗਿਆ, ਠੀਕ ਹੈ। ਤੇ ਏ ਸੀ ਟੀ ਐਚ ਜਿਹੜਾ ਹੋ ਗਿਆ, ਐਡਰਨਲ ਕਾਰਟੈਕਸ ਵਾਲਾ ਹੋ ਗਿਆ। ਏ ਡੀ ਐਚ ਜਿਹੜਾ ਹੈ ਗੁਰਦੇ ਦੀ ਜਿਹੜੀ ਹੈਗੀ ਹੈ ਪਾਣੀ ਦੀ ਮਾਤਰਾ ਨੂੰ ਕੰਟਰੋਲ ਕਰਦਾ ਹੈ। ਆਕਸੀਟੋਕ ਆਕਸੀਟੋਸਿਸ ਜਿਹੜਾ ਹੈ, ਇਹ ਬੱਚੇਦਾਨੀ ਦੇ ਜਿਹੜਾ ਹੈ ਸੁੰਗੜਾਉਂਦਾ ਬੱਚੇਦਾਨੀ ਨੂੰ, ਠੀਕ ਹੈ। ਫਿਰ ਅੱਗੇ ਜਿਹੜਾ ਹੈ, ਹੁਣ ਆਪਾਂ ਨੇ ਕੀਤੀਆਂ ਸੀ ਪਿਚੂਟਰੀ ਗਲੈਂਡ ਕੀ ਕਰਦੀ ਹੈ, ਹੁਣ ਜਿਹੜਾ ਹੈ ਥਾਇਰਾਇਡ ਗਲੈਂਡ ਕੀ ਕਰਦਾ ਹੈ। ਤਾਂ ਥਾਇਰਾਇਡ ਗਲੈਂਡ ਜਿਹੜਾ ਹੈ ਬਿਲਕੁਲ ਗਲੇ ਦੇ ਜਰਾ ਹੇਠਾਂ ਧੌਣ ਦੇ ਸਾਹਮਣੇ ਜਿਹੜਾ ਹੈ ਸਥਿਤ ਹੁੰਦਾ, ਠੀਕ ਹੈ। ਤੇ ਥਾਇਰਾਇਡ ਗ੍ਰੰਥੀ ਕਿਹੜੀ ਹੁੰਦੀ ਹੈ ਆਪਣੀ? ਇੱਥੇ ਹੁੰਦੀ ਹੈ, ਫਾਈਨ। ਤੇ ਇਸ ਦੀਆਂ ਵੀ ਦੋ ਲੋਬਸ ਹੁੰਦੀਆਂ ਨੇ, ਜਿਹੜੀਆਂ ਥਾਇਰਾਇਡ ਉਤਕਾਂ ਦੀ ਇੱਕ ਤੰਗ ਪੱਟੀ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤੇ ਇਸ ਨੂੰ ਇਥ ਇਹ ਇਥਮਸ ਵੀ ਕਿਹਾ ਜਾਂਦਾ ਹੈਗਾ, ਠੀਕ ਹੈ। ਤੇ ਤੁਸੀਂ ਸਿੰਪਲ ਲਿਖ ਸਕਦੇ ਹੋ ਵੀ ਥਾਇਰਾਇਡ ਜਿਹੜੀ ਗ੍ਰੰਥੀ ਹੈਗੀ, ਇਹ ਆਪਣੇ ਗਲੇ ਦੇ ਜਿਹੜੀ ਹੈਗੀ ਹੈ ਧੌਣ ਦੇ ਵਿਚਕਾਰ ਜਿਹੜੀ ਹੈ ਪਾਈ ਜਾਂਦੀ ਹੈ। ਹੁਣ ਥਾਇਰਾਇਡ ਗ੍ਰੰਥੀ ਕਰਦੀ ਕੀ ਹੈ? ਤਾਂ ਥਾਇਰਾਇਡ ਗਲੈਂਡ ਕਰਦਾ ਕੀ ਹੈ, ਕੀ ਕਰਦੀ ਹੈ ਗ੍ਰੰਥੀ? ਤਾਂ ਇਹ ਥਾਇਰੋਕਸਿਨ ਦਾ ਰਿਸਾਅ ਜਿਹੜਾ ਹੈ ਕਰਦੀ ਹੈ। ਥਾਇਰੋਕਸਿਨ ਨਾਂ ਦਾ ਜਿਹੜਾ ਹਾਰਮੋਨ ਹੈ, ਉਸ ਨੂੰ ਜਿਹੜਾ ਹੈ ਉਹਦਾ ਰਿਸਾਅ ਜਿਹੜਾ ਹੈ ਕਰਦੀ ਹੈ, ਜਿਹੜਾ ਕਿ ਮਲ ਰਸ ਕਿਰਿਆ ਨੂੰ ਨਿਯਮਿਤ ਜਿਹੜਾ ਹੈ ਕਰਦਾ, ਠੀਕ ਹੈ। ਲੋੜ ਤੋਂ ਵੱਧ ਅਗਰ ਇਸ ਦਾ ਥਾਇਰੋਕਸਿਨ ਦਾ ਰਿਸਾਅ ਹੋ ਜੇ ਤਾਂ ਇਹ ਕੀ ਕਰਦਾ ਹੈ? ਥਾਇਰੋਨ ਦਾ ਨਾਕਾਫੀ ਜਿਹੜਾ ਰਿਸਾਅ ਹੁੰਦਾ, ਇਹ ਰਸ ਕਿਰਿਆਵਾਂ ਨੂੰ ਹੌਲੀ ਕਰ ਦਿੰਦਾ, ਠੀਕ ਹੈ। ਤੇ ਇਸ ਦੇ ਨਾਲ ਕੀ ਵੱਧ ਜਾਂਦਾ ਹੈ? ਰਿਸਾਅ ਦੇ ਨਾਲ ਜਿਹੜਾ ਹੈ ਬਹੁਤ ਮੋਟਾਪਾ ਆ ਜਾਂਦਾ, ਵਿਅਕਤੀ ਆਲਸੀ ਬਣ ਜਾਂਦਾ, ਸੁਸਤ ਬਣ ਜਾਂਦਾ ਅਤੇ ਸਰੀਰਕ ਤਾਪਮਾਨ ਸਧਾਰਨ ਤੋਂ ਘੱਟ ਰਹਿੰਦਾ ਹੈ, ਧੜਕਣ ਦੀ ਸਧਾਰਨ ਦਰ ਜਿਹੜੀ ਹੈ ਘੱਟ ਜਾਂਦੀ ਹੈ। ਜੇ ਜ਼ਿਆਦਾ ਲੋੜ ਤੋਂ ਵੱਧ ਰਿਸਾਅ ਹੋ ਜੇ ਜਾਂ ਘੱਟ ਹੋ ਜੇ ਤਾਂ ਇਹਦੇ ਕਰਕੇ ਜਿਹੜਾ ਇਹ ਪ੍ਰੋਬਲਮ ਆ ਜਾਂਦੀਆਂ ਨੇ, ਠੀਕ ਹੈ। ਜੇ ਲੋੜ ਤੋਂ ਘੱਟ ਰਿਸਾਅ ਹੋ ਗਿਆ ਤਾਂ ਆਹ ਪ੍ਰੋਬਲਮ ਆਉਣਗੀਆਂ, ਮਤਲਬ ਸਰੀਰ ਦਾ ਭਾਰ ਵੱਧ ਜਾਏਗਾ, ਸੁਸਤ ਬਣ ਜਾਏਗਾ ਬੰਦਾ, ਠੀਕ ਹੈ, ਬੈਠਾ ਰਹੇਗਾ, ਸਰੀਰਕ ਤਾਪਮਾਨ ਸਧਾਰਨ ਤੋਂ ਘੱਟ ਰਹੇਗਾ, ਨੋਰਮਲ ਤੋਂ ਘੱਟ ਰਹਿੰਦਾ, ਜਿਹੜੀ ਧੜਕਣ ਹੁੰਦੀ ਹੈ ਉਹ ਵੀ ਨੋਰਮਲ ਤੋਂ ਜਿਹੜੀ ਹੈ ਘੱਟ ਜਾਂਦੀ ਹੈ। ਜੇ ਲੋੜ ਤੋਂ ਵੱਧ ਰਿਸਾਅ ਹੋ ਜੇ ਤਾਂ ਮਤਲਬ ਗਲੇ 'ਚ ਸੋਜ, ਮੋਟਾਪਾ ਜਿਹੜਾ ਹੈ ਦਿਖਦਾ ਅਤੇ ਇਹਦੇ ਨਾਲ ਕੀ ਹੁੰਦਾ ਹੈਗਾ? ਗਿੱਲੜ ਰੋਗ ਵੀ ਜਿਹੜਾ ਹੈ ਆ ਜਾਂਦਾ ਅਤੇ ਸਰੀਰਕ ਜਿਹੜਾ ਹੈ ਭਾਰ ਹੈ ਉਹ ਬਹੁਤ ਜ਼ਿਆਦਾ ਘੱਟ ਜਾਂਦਾ। ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰਿਆਂ ਨੂੰ ਜਦੋਂ ਥਾਇਰਾਇਡ ਹੋ ਜਾਂਦਾ, ਕਈ ਤਾਂ ਬਹੁਤ ਮੋਟੇ ਹੋ ਜਾਂਦੇ ਨੇ, ਕਈ ਬਹੁਤ ਜ਼ਿਆਦਾ ਪਤਲੇ ਹੋ ਜਾਂਦੇ ਨੇ ਅਤੇ ਵਿਅਕਤੀ ਬਹੁਤ ਉਦੋਂ ਜਿਹੜਾ ਹੈ ਉਤੇਜਕ, ਚਿੜਚਿੜਾ ਹੋ ਜਾਂਦਾ, ਦਿਲ ਦੀ ਧੜਕਣ ਵਧੀ ਹੋ ਰਹਿੰਦੀ ਹੈ ਉਹਦੀ ਅਤੇ ਟੈਂਪਰੇਚਰ ਜਿਹੜਾ ਹੈ ਉਹ ਵੱਧ ਰਹਿੰਦਾ, ਠੀਕ ਹੈ। ਪਿਛਲੇ ਵਾਲੇ 'ਚ ਕੀ ਸੀ? ਘੱਟ ਰਹਿੰਦਾ, ਇੱਥੇ ਤਾਪਮਾਨ ਜਿਹੜਾ ਹੈ ਵੱਧ ਰਹਿੰਦਾ। ਪਿੱਛੇ ਕੀ ਸੀਗਾ ਕਿ ਭਾਰ ਵੱਧ ਜਾਂਦਾ, ਇੱਥੇ ਭਾਰ ਜਿਹੜਾ ਹੈ ਘੱਟ ਜਾਂਦਾ ਜੇ ਲੋੜ ਤੋਂ ਜ਼ਿਆਦਾ ਰਿਸਾਅ ਹੋ ਜੇ। ਹੁਣ ਕੀ ਹੈਗਾ? ਪੈਰਾਥਾਇਰੋਇਡ ਗ੍ਰੰਥੀਆਂ। ਤੇ ਇਹ ਗ੍ਰੰਥੀਆਂ ਚਾਰ ਛੋਟੀਆਂ ਗ੍ਰੰਥੀਆਂ ਹੁੰਦੀਆਂ ਨੇ ਅਤੇ ਥਾਇਰੋਇਡ ਗ੍ਰੰਥੀ ਦੀ ਪਿੱਠ ਦੇ, ਜਿੱਥੇ ਥਾਇਰੋਇਡ ਗ੍ਰੰਥੀ ਆ ਉਹਦੀ ਪਿੱਠ ਦੇ ਉੱਤੇ ਸਥਿਤ ਹੁੰਦੀਆਂ ਨੇ ਪੈਰਾਥਾਇਰੋਇਡ ਗਲੈਂਡਸ। ਤੇ ਇਹ ਕੰਮ ਕੀ ਕਰਦੀਆਂ ਨੇ? ਇਹ ਪੈਰਾ ਥੋਰਮੋਨ ਦਾ ਜਿਹੜਾ ਹੈ ਕੀ ਕਰਦੀਆਂ ਨੇ? ਰਿਸਾਅ ਕਰਦੀਆਂ ਨੇ। ਕੈਲਸ਼ੀਅਮ ਪੋਟਾਸ਼ੀਅਮ ਦੀ ਜਿਹੜੀ ਹੈ ਚੈਪਚਾਈ ਜਾਂ ਫਿਰ ਰਸ ਕਿਰਿਆ ਨੂੰ ਜਿਹੜਾ ਹੈ ਕੰਟਰੋਲ ਕਰਦੀ ਹੈ। ਤਾਂ ਕੈਲਸ਼ੀਅਮ ਪੋਟਾਸ਼ੀਅਮ ਜਿੰਨਾ ਵੀ ਆਪਣੀ ਬਾਡੀ 'ਚ ਹੈ, ਉਸਦੇ ਰਸਾਅ ਨੂੰ, ਫਲੋ ਨੂੰ ਜਿਹੜਾ ਹੈ ਇਹ ਕੰਟਰੋਲ ਕਰਦੀਆਂ ਨੇ। ਹਾਈਪੋਪੈਰਾ ਥਾਇਰੋਇਡਿਜ਼ਮ, ਠੀਕ ਹੈ, ਤਾਂ ਇਹ ਪੈਰਾਥੋਰਮੋਨ ਦੀ ਘਾਟ ਕਰਕੇ ਪੱਠਿਆਂ ਦਾ ਜਿਹੜਾ ਹੈ ਫੜ ਫੜਕਣਾ ਸ਼ੁਰੂ ਹੋ ਜਾਂਦਾ, ਜਿਵੇਂ ਆਪਣੀਆਂ ਬਾਹਾਂ ਫੜਕਦੀਆਂ ਨੇ, ਹੈ ਨਾ, ਲੱਤਾਂ ਫੜਕਦੀਆਂ ਨੇ, ਤਾਂ ਜ਼ਿਆਦਾ ਕਈਆਂ ਦਾ ਸਰੀਰ ਬਹੁਤ ਜ਼ਿਆਦਾ ਫਟਕਦਾ, ਤਾਂ ਇਹਦੇ ਕਰਕੇ ਜਿਹੜਾ ਹੈ ਇਹ ਸਰੀਰ ਆਪਣਾ ਫਟਕਦਾ, ਠੀਕ ਹੈ। ਅਤੇ ਹਾਈਪਰ ਪੈਰਾਥਾਇਰੋਇਡਮ, ਠੀਕ ਹੈ, ਰਾਇਡੋਜ਼ਮ, ਤਾਂ ਇਹ ਗ੍ਰੰਥੀਆਂ ਜਿਹੜੀਆਂ ਨੇ ਲੋੜ ਤੋਂ ਜ਼ਿਆਦਾ ਵੱਧ ਜਾਣ ਕਰਕੇ ਹਾਰਮੋਨਾਂ ਦਾ ਵਧੇਰੇ ਇਹਨਾਂ 'ਚ ਰਿਸਾਅ ਹੁੰਦਾ, ਜਿਹਦੇ ਕਰਕੇ ਹੱਡੀਆਂ ਅਤੇ ਦੰਦਾਂ ਦੇ ਵਿੱਚੋਂ ਕੈਲਸ਼ੀਅਮ ਫਾਸਫੋਰਸ ਖਰਚ ਹੁੰਦਾ। ਕੈਲਸ਼ੀਅਮ ਦੀ ਘਾਟ ਕਰਕੇ ਜਿਹੜਾ ਹੈ ਗੁਰਦੇ ਦੀ ਪੱਥਰੀ ਹੋ ਜਾਂਦੇ ਆ, ਹੱਡੀਆਂ ਜਿਹੜੀਆਂ ਨੇ ਨਰਮ ਹੋ ਜਾਂਦੀਆਂ ਨੇ, ਠੀਕ ਹੈ। ਹੁਣ ਹੈ ਥਾਈਮਸ ਗ੍ਰੰਥੀ। ਥਾਈਮਸ ਗਲੈਂਡ ਕੀ ਕਰਦਾ? ਤੇ ਸ਼ੋਰਟ ਕੁਐਸਚਨ 'ਚ ਪੁੱਛੇ ਜਾਂਦੇ ਨੇ ਸਾਰੇ। ਤਾਂ ਪਸਲੀਆਂ ਦੇ ਪਿੰਜਰੇ ਦੇ ਅੰਦਰ ਛਾਤੀ ਦੇ ਉੱਪਰਲੇ ਹਿੱਸੇ ਦੇ ਵਿੱਚ ਸਟਰਨਮ, ਠੀਕ ਹੈ, ਛਾਤੀ ਦੀ ਹੱਡੀ ਦੇ ਪਿੱਛੇ ਸਥਿਤ ਹੁੰਦਾ। ਜਿਹੜੀ ਥਾਈਮਸ ਗ੍ਰੰਥੀ ਹੈ, ਇਹ ਪਸਲੀਆਂ ਦੇ ਪਿੰਜਰੇ ਦੇ ਅੰਦਰ ਛਾਤੀ ਦੇ ਉੱਪਰਲੇ ਹਿੱਸੇ ਦੇ ਵਿੱਚ ਹੁੰਦੀ ਹੈ। ਦੋ ਲੋਬਸ ਦਾ ਬਣਿਆ ਹੁੰਦਾ ਹੈ ਤੇ ਜਨਮ ਸਮੇਂ ਤੇ ਇਹਦਾ ਭਾਰ ਲਗਭਗ ਦਸ ਗ੍ਰਾਮ ਹੁੰਦਾ ਹੈ ਤੇ ਇਸਦਾ ਭਾਰ ਚਾਲੀ ਗ੍ਰਾਮ ਤੱਕ ਵੱਧ ਜਾਂਦਾ ਹੈ ਅਤੇ ਬਾਰਾਂ ਸਾਲ ਦੀ ਉਮਰ ਤੱਕ ਇਹ ਵੱਧ ਕੇ ਫੇਰ ਦੁਬਾਰਾ ਜਿਹੜਾ ਹੈ ਸੁੰਗੜ ਜਾਂਦਾ ਹੈ, ਠੀਕ ਹੈ। ਹੁਣ ਐਡਰਨਲ ਆਪਣੀਆਂ ਗ੍ਰੰਥੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਐਡਰੇਨਲ ਗ੍ਰੰਥੀਆਂ ਆਪਣੀਆਂ ਜਿਹੜੀਆਂ ਨੇ ਗਿਣਤੀ 'ਚ ਦੋ ਹੁੰਦੀਆਂ ਨੇ। ਗੁਰਦੇ ਦੀ ਜਿਹੜੀ ਟੀਸੀ ਹੈ, ਉਹਦੇ ਉੱਤੇ ਸਥਿਤ ਇਹ ਹੁੰਦੀਆਂ ਨੇ, ਠੀਕ ਹੈ। ਗੁਰਦਾ ਦਿਖਾਇਆ ਗਿਆ ਇਹਦੀ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ, ਤੇ ਆਪਣੀ ਟੀਸੀ ਦੇ ਉੱਤੇ ਇਹ ਗ੍ਰੰਥੀਆਂ ਜਿਹੜੀਆਂ ਨੇ ਗੁਰਦੇ ਦੇ ਸਥਿਤ ਨੇ। ਤੇ ਇਹ ਗ੍ਰੰਥੀਆਂ ਦੋ ਹੁੰਦੀਆਂ ਨੇ ਅਤੇ ਇਸ ਦੇ ਦੋ ਭਾਗ ਹੁੰਦੇ ਨੇ, ਬਾਹਰਲਾ ਭਾਗ ਅਤੇ ਅੰਦਰਲਾ ਭਾਗ। ਬਾਹਰਲੇ ਭਾਗ ਨੂੰ ਕਵਾਂਗੇ ਕਾਰਟੈਕਸ, ਅੰਦਰਲੇ ਭਾਗ ਨੂੰ ਕਵਾਂਗੇ ਮੈਡੂਲਾ, ਠੀਕ ਹੈ। ਤਾਂ ਇਹਦੇ ਵਿੱਚ ਤੁਸੀਂ ਐਵੇਂ ਦੀ ਪਿਕ ਜਿਹੜੀ ਹੈ ਬਣਾ ਕੇ ਆ ਸਕਦੇ ਹੋ। ਮੈਡੂਲਾ ਜਿਹੜੀ ਐਡਰੀਨੈਲਿਨ ਹੈ ਅਤੇ ਨੋਰ ਐਡਰੀਨੈਲਿਨ ਹੈ, ਇਸ ਦਾ ਰਿਸਾਅ ਜਿਹੜਾ ਹੈ ਕੀਤਾ ਜਾਂਦਾ ਹੈ। ਐਡਰੀਨੈਲਿਨ ਸਰੀਰ ਨੂੰ ਕਿਸੇ ਵੀ ਹੰਗਾਮੀ ਹਾਲਤ ਵਿੱਚ ਨਜਿੱਠਣ ਦੇ ਲਈ ਤਿਆਰ ਰਹਿੰਦਾ ਹੈ। ਹੰਗਾਮੀ ਹਾਲਤ ਵਿੱਚ ਜਿਗਰ ਤੋਂ ਗਲੂਕੋਸ ਪੈਦਾ ਕਰਦੇ ਆ। ਇੱਥੋਂ ਤੱਕ ਕਿ ਸ਼ੂਟ ਵੱਟ ਕੇ ਦੌੜਨ ਵਾਲੀ ਕਾਰਗੁਜ਼ਾਰੀ ਵੀ ਐਡ ਐਡਰੀਨਾਲਿਨ ਦੇ ਪ੍ਰਭਾਵ ਦੇ ਹੇਠ ਜਿਹੜੀ ਹੈਗੀ ਹੈ ਹੁੰਦੀ ਹੈ। ਤਾਂ ਮਤਲਬ ਇਹ ਜਿਹੜਾ ਆਪਣੇ ਸਰੀਰ ਨੂੰ ਕੋਈ ਵੀ ਹੰਗਾਮੀ ਹਾਲਤ ਹੈ, ਕੋਈ ਵੀ ਪ੍ਰੋਬਲਮੈਟਿਕ ਚੀਜ਼ ਦੇ ਵਿੱਚ ਨਜਿੱਠਣ ਨੂੰ ਮਦਦ ਕਰਦਾ ਹੈ। ਪੈਨਕ੍ਰੀਆਸ ਜਿਹੜਾ ਹੈ, ਤਾਂ ਪੈਨਕ੍ਰੀਆਸ ਜਿਹੜਾ ਹੈ, ਪੈਨਕ੍ਰੀਆਸ ਦੇ ਉੱਤੇ ਉਤਕਾਂ ਦੇ ਖਾਸ ਸਮੂਹ ਹੁੰਦੇ ਨੇ, ਜਿਨ੍ਹਾਂ ਨੂੰ ਆਈਲੈਟਸ ਆਫ ਲੈਂਗਰਹੈਂਸ ਜਿਹੜੇ ਨੇ ਕਹਿੰਦੇ ਨੇ। ਇਹ ਇਨਸੂਲਿਨ ਦਾ ਰਿਸਾਅ ਕਰਦੇ ਨੇ, ਠੀਕ ਹੈ। ਪੈਨਕ੍ਰੀਆਸ ਦੇ ਵਿੱਚ ਇਨਸੂਲਿਨ ਦਾ ਰਿਸਾਅ ਹੁੰਦਾ ਹੈ। ਤਾਂ ਇਹ ਤੁਸੀਂ ਸਿੰਪਲ ਸੋਬਰ ਲੈਂਗੁਏਜ 'ਚ ਲਿਖ ਸਕਦੇ ਹੋ, ਜਿਹੜੀ ਪੈਨਕ੍ਰੀਆਸ ਗ੍ਰੰਥੀ, ਇਹਦੇ ਵਿੱਚ ਇਨਸੂਲਿਨ ਦਾ ਰਿਸਾਅ ਜਿਹੜਾ ਕੀਤਾ ਜਾਂਦਾ ਹੈ। ਇਸ ਗ੍ਰੰਥੀ ਦੀ ਜੇ ਘਾਟ ਜੇ ਇਸ ਗ੍ਰੰਥੀ ਦੀ ਘਾਟ ਹੋ ਜਾਂਦੀ ਹੈ, ਰਿਸਾਅ ਜਿਹੜਾ ਹੈ ਘੱਟ ਜਾਂਦਾ ਹੈ, ਤਾਂ ਉਹਦੇ ਨਾਲ ਕੀ ਹੋ ਜਾਂਦਾ? ਸ਼ੂਗਰ ਹੋ ਜਾਂਦਾ, ਠੀਕ ਹੈ। ਤੇ ਗ੍ਰੰਥੀ ਦਾ ਜਦੋਂ ਵੱਧ ਰਿਸਾਅ ਹੁੰਦਾ ਤਾਂ ਸ਼ੱਕਰ ਬੇਸੁਰਤੀ ਨੂੰ ਅੰਜਾਮ ਜਿਹੜਾ ਹੈ ਦੇ ਦਿੰਦਾ ਹੈ, ਵਿਅਕਤੀ ਜਿਹੜਾ ਹੈ ਬੇਹੋਸ਼ ਵੀ ਹੋ ਜਾਂਦਾ, ਠੀਕ ਹੈ। ਤਾਂ ਦੇਖੋ, ਜੇ ਤਾਂ ਇਨਸੂਲਿਨ ਦਾ ਰਿਸਾਅ ਬਹੁਤ ਹੀ ਜ਼ਿਆਦਾ, ਜੇ ਇਸ ਗ੍ਰੰਥੀ ਦੀ ਘਾਟ ਹੋ ਗਈ ਤਾਂ ਸ਼ੂਗਰ ਰੋਗ ਹੋ ਜਾਊਗਾ। ਜੇ ਗ੍ਰੰਥੀ 'ਚੋਂ ਵੱਧ ਰਿਸਾਅ ਹੋ ਗਿਆ ਤਾਂ ਸ਼ੂਗਰ ਜਿਹੜਾ ਹੈ ਬਹੁਤ ਹੀ ਜ਼ਿਆਦਾ ਘੱਟ ਜਾਂਦਾ ਅਤੇ ਨਾਲ ਹੀ ਵਿਅਕਤੀ ਬੇਹੋਸ਼ ਵੀ ਹੋ ਜਾਂਦਾ।
ਪਾਈਨਲ ਗਲੈਂਡ ਜਾਂ ਫਿਰ ਪੀਨੀਅਲ ਗਲੈਂਡ ਤੋਂ ਕੀ ਭਾਵ ਹੈ? ਇਹ ਖੋਪੜੀ 'ਚ ਸਥਿਤ ਹੁੰਦਾ ਹੈ ਅਤੇ ਇਹ ਕੋਣਾਕਾਰ ਅਤੇ ਲਾਲ ਰੰਗ ਦਾ ਹੁੰਦਾ ਹੈ, ਠੀਕ ਹੈ। ਤਾਂ ਕੋਣਾਕਾਰ ਲਾਲ ਕਲਰ ਦਾ ਪੀਨੀਅਲ ਗ੍ਰੰਥੀ ਆਪਣੀ ਹੁੰਦੀ ਹੈ। ਓਵਰੀਜ਼ ਐਂਡ ਟੈਸਟਿਸ, ਤਾਂ ਦੇਖੋ, ਇਹ ਜਿਹੜੇ ਨੇ ਔਰਤਾਂ ਦੇ ਵਿੱਚ ਵੀ ਪਾਏ ਜਾਂਦੇ ਨੇ ਓਵਰੀਜ਼ ਦੇ ਵਿੱਚ ਅਤੇ ਮਰਦਾਂ ਦੇ ਜਿਹੜੇ ਹੈਗੇ ਟੈਸਟਿਸ 'ਚ ਹੁੰਦੇ ਨੇ ਤੇ ਇਹ ਕੁਝ ਖਾਸ ਹਾਰਮੋਨ ਜਿਹੜੇ ਨੇ ਛੱਡਦੇ ਨੇ। So that's all for today. ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਨਾਲ।